ਉਸ ਤੋਂ ਬਾਅਦ ਤਾਂ ਭਾਈ ਮੈਂ ਕਿਹਾ ਮਜ਼ਾਕ ਕਰਦੇ ਹੋਣੇ, ਦੇਖ ਕੇ ਤਾਂ ਭਾਈ ਤਾਂ ਮੈਂ ਫੋਨ ਲਾਇਆ ਜਦੇ 7:30 ਵਜੇ ਕਰੀਬ ਲਾਇਆ ਸੀਗਾ, 9:30 ਹੋ ਰਿਹਾ, 2 ਘੰਟੇ।
ਫੋਨ ਕੀਤਾ 100 ਨੰਬਰ ਤੇ?
100 ਨੰਬਰ ਤੇ ਕੀਤਾ, ਫਿਰ ਥਾਣੇਦਾਰ ਤੋਂ ਮੋਤੀ ਨਗਰ ਤੋਂ ਹੀ ਫੋਨ ਆਇਆ ਬੰਦੇ ਦਾ ਕੋਈ ਅਲੱਗ ਪ੍ਰਸ਼ਾਸਨ ਦਾ, ਤਾਂ ਗੋਲਡੀ ਪੀਪੀ ਲਿਖਿਆ ਹੋਇਆ।
ਜੀ।
ਉਹ ਕਹਿੰਦੇ ਮੈਂ ਆ ਰਿਹਾ ਵਾਂ, ਉਸ ਤੋਂ ਬਾਅਦ ਆਏ ਨਹੀਂ।
ਉਸ ਤੋਂ ਬਾਅਦ ਕੋਈ ਨਹੀਂ ਪਹੁੰਚਿਆ। ਜਿਹੜੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ, ਮੈਂ ਦੇਖਿਆ ਨਾ ਹੁਣੀ ਆਣਾ
ਆਪਾਂ ਤਾਂ ਹੁੰਦਾ ਲੱਗਦਾ ਜਿਵੇਂ ਕੁੱਤੇ ਕੱਤੇ ਨੇ ਖਾਧਾ ਹੁੰਦਾ ਜਿਵੇਂ।
ਹਾਂਜੀ।
ਕਿਸੇ ਨੇ ਮਾਰ ਕੇ ਸੁੱਟ ਕੇ ਕੁੱਤੇ ਕੱਤੇ ਨੇ ਖਾਧਾ ਲੱਗਦਾ ਹੈ।
ਕੁੱਤੇ ਨੇ ਖਾਧਾ ਲੱਗਦਾ ਹੈ। ਤੁਸੀਂ ਦੇਖੀ ਹੈ ਬੋਡੀ ਨੇੜੇ ਹੋ ਕੇ?
ਮੈਂ ਦੇਖਿਆ ਵਾ, ਉਹਦੇ ਜਿਵੇਂ ਅੱਖਾਂ ਉੱਖਾਂ ਖਾਧੀਆਂ ਪਈਆਂ ਉਹਦੀਆਂ।
ਓਹੋ, ਫਿਰ ਕਾਫੀ ਟਾਈਮ ਤੋਂ ਪਈ ਹੈ ਦਾ ਮਤਲਬ ਇਹ?
ਲੱਗਦਾ ਜਿਵੇਂ ਜੇ ਕਾਫੀ ਟਾਈਮ ਤੋਂ ਹੁੰਦਾ, ਇੱਥੇ ਸੰਤ ਨਹੀਂ ਹੋਈ ਹੁੰਦੀ।
ਨਹੀਂ, ਕਹਿੰਦੇ ਰਾਤ ਦੀ ਹੈ ਭਾਜੀ, ਉਹਨਾਂ ਨੇ 7:30 ਵਜੇ ਦੇਖੀ ਹੈ, ਕਾਫੀ ਟਾਈਮ।
ਠੀਕ ਹੈ ਜੀ।
ਪੂਰਾ ਚਿੱਟਾ ਪੈ ਗਿਆ ਹੈ।
ਉਹ ਜਿਵੇਂ ਹੱਥ ਪੈਰ ਉਹਦੇ ਸੁੱਜੇ ਪਏ, ਜਿਵੇਂ ਆਪਾਂ ਪਾਣੀ ਚੋਂ ਨਹੀਂ ਡੈਡ ਬੋਡੀ ਕੱਢਦੇ, ਉਹ ਚੀਜ਼
ਕਈ ਬੰਦੇ ਲੱਗ ਰਿਹਾ ਪੈਰ ਪੂਰੇ ਨਕਲੀ ਹੈ, ਪਰ ਅਸਲੀ ਹੈ, ਉਹ ਚਿੱਟੇ ਪੈ ਗਏ, ਦੇਖੋ ਧਿਆਨ।
ਕੈਮੀਕਲ ਤੇ ਡਿੱਗਿਆ ਤਾਂ ਲੱਗਦਾ ਯਾਰ।
ਨਹੀਂ, ਆਪ ਪਤਾ ਲੱਗ ਰਿਹਾ ਵੱਢਿਆ ਕਿਸੇ ਨੇ, ਦੇਖੋ ਕਿੱਦਾਂ ਅੱਖਾਂ ਉੱਖਾਂ ਸਾਰੀਆਂ ਨਿਕਲੀਆਂ ਹੋਈਆਂ।
ਅੱਛਾ।
ਭਾਈ, ਉਹ ਕੁੱਤਿਆਂ ਨੇ ਨੋਚਿਆ ਹੋਇਆ ਲੱਗਦਾ ਜੀ।
ਕੁੱਤਿਆਂ ਨੇ ਖਾਧਾ ਲੱਗ ਰਿਹਾ।
ਨੇ ਨਾ ਕੁੱਤਿਆਂ ਨੇ ਨੋਚਿਆ ਹੋਈਆਂ, ਕਰਨ ਵਾਲਾ ਤਾਂ ਆਪਦਾ ਕੰਮ ਕਰਕੇ ਚੱਲ ਗਿਆ, ਮਗਰ ਬਾਅਦ ਚ ਕੁੱਤਿਆਂ ਨੇ ਇਹ ਕੰਮ ਕੀਤਾ।
ਬੰਦੇ ਲੁੱਟਦੇ ਹੈ, ਚੱਕਰ ਇਹ ਹੈ।
ਲੁੱਟਣ ਦੇ ਚੱਕਰ 'ਚ ਹੋ ਜਾਂਦਾ।
ਹਾਂਜੀ, ਲੁੱਟਣ ਦੇ ਚੱਕਰ, ਜਿਹੜਾ ਤਗੜਾ ਬੰਦਾ ਹੋਊਗਾ, ਮੈਂ ਇਹਨੂੰ ਕੁੱਟ ਲਊਂਗਾ, ਕੋਈ ਨਹੀਂ, ਉਹਨੂੰ ਮੈਂ ਮਾਰੂੰਗਾ ਉਹਨੂੰ ਕੰਮ ਹੋ ਜਾਂਦਾ।
ਇਹ ਆਪਣੀ ਝੁੱਗੀਆਂ ਦਾ ਬੰਦਾ ਤਾਂ ਨਹੀਂ ਹੈ ਕੋਈ ਤੁਹਾਡਾ?
ਇਹ ਝੁੱਗੀ ਦਾ ਬੰਦਾ ਨਹੀਂ ਹੈ ਜੀ, ਇਹ ਬਾਹਰਲਾ ਬੰਦਾ ਵਾ, ਇਹ ਬਾਹਰੋਂ ਲਿਆ ਕੇ ਸੁੱਟਿਆ ਗਿਆ ਵਾ। ਇਹਦਾ ਇੱਕ ਵਾਰੀ ਪਹਿਲਾਂ ਵੀ ਪਿਛਲੀ ਹੋਲੀ ਨੂੰ ਵੀ ਇਹੀ ਵਾਰਦਾਤ ਹੋਈ ਸੀਗੀ।
ਅੱਛਾ ਜੀ।
ਪਿਛਲੀ ਹੋਲੀ ਨੂੰ ਵੀ ਬੰਦਾ ਮਾਰ ਕੇ ਇੱਥੇ ਪਰਲੀ ਸਾਈਡ ਸੁੱਟਿਆ ਗਿਆ ਸੀਗਾ, ਤੇ ਉਹਦਾ ਵੀ ਪ੍ਰਸ਼ਾਸਨ ਨੇ ਬਹੁਤ ਲੇਟ ਕੰਮ ਸ਼ੁਰੂ ਕੀਤਾ। ਇਸ ਵਾਰੀ ਫੇਰ ਹੋਲੀ ਨੇੜੇ ਆਈ ਆ, ਫੇਰ ਉਹੀ ਕਾਂਡ ਹੋਇਆ। ਇਹ ਜਦ ਜਦ ਹੋਲੀ ਆਉਂਦੀ ਹੈ, ਬਾਹਰੋਂ ਬੋਡੀ ਉੱਤੇ ਲੁੱਟੀ ਜਾਂਦੀ ਹੈ। ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਪੁਲ ਦੇ ਉੱਤੇ ਸ਼ਰੇਆਮ 7 ਵਜਦੇ ਨਹੀਂ ਹੈਗੇ, ਖੋਬਾਜ਼ੀਆਂ ਸ਼ੁਰੂ ਹੋ ਜਾਂਦੀ ਹੈ।
10 ਵਜੇ ਤੋਂ ਬਾਅਦ ਇੱਧਰ ਵੜ ਨਹੀਂ ਸਕਦਾ ਜੀ ਕੋਈ।
ਫਿਰ ਉਸ ਤੋਂ ਬਾਅਦ ਟਰਾਂਸਪੋਰਟ ਨਗਰ ਦੇ ਵਿੱਚ ਸਾਰੇ ਖੋਬਾਜ਼ ਘੁੰਮਣ ਲੱਗ ਜਾਂਦੇ ਰਾਤ ਨੂੰ। ਕੋਈ ਪ੍ਰਸ਼ਾਸਨ, ਕੋਈ ਪੈਟਰੋਲਿੰਗ ਨਹੀਂ, ਕੋਈ ਕੁਛ ਨਹੀਂ ਹੈ ਰਾਤ ਨੂੰ, ਕੋਈ ਕਾਰਵਾਈ ਨਹੀਂ ਹੁੰਦੀ ਰਾਤ ਨੂੰ।
ਸਾਡੇ ਲੇਬਰ ਵਾਲੇ ਇਹਨਾਂ ਦੇ ਕਈ ਵਾਰੀ ਖੋਹ ਖਾ
ਕਿਉਂਕਿ ਕਈ ਵਾਰੀ ਖੁਦ ਅਸੀਂ ਮਾਰ ਮਾਰ ਕੇ ਖੁਦ ਅਸੀਂ ਭਜਾਉਂਦੇ ਆ, ਆਪਣੀ ਜਾਨ ਨੂੰ ਖਤਰਾ ਹੈ।
ਬਹੁਤ ਜ਼ਿਆਦਾ ਖੋਹ ਬਹੁਤ ਵੱਧ ਗਈਆਂ।
ਬਹੁਤ ਬਹੁਤ ਜ਼ਿਆਦਾ
ਖਾਸ ਕਰਕੇ ਇੱਧਰ ਏਰੀਏ।
ਹਾਂਜੀ।
ਖਾਸ ਕਰਕੇ ਇੱਧਰ ਏਰੀਏ।
ਕਿਉਂਕਿ ਡਰਾਈਵਰ ਜਿਹੜੇ ਨੇ ਮੋਸਟਲੀ ਬਾਹਰੋਂ ਇੱਧਰੋਂ ਆਉਂਦੇ ਆ ਨਾ।
ਕਿਉਂਕਿ ਬਟ ਆਹ ਲੇਬਰ ਵਾਲੇ ਹੈਗੇ, ਟੱਪੇ ਵਾਲੇ, ਪਰਲੀ ਸਾਈਡ ਕਿਰਾਏ ਤੇ ਕਮਰਾ ਲੈ ਕੇ ਰਹਿੰਦੇ ਆ, ਇੱਥੋਂ ਗੱਡੀ ਖੜੀ ਕਰਕੇ ਜਾਂਦੇ ਪੁਲ ਦੇ ਉੱਤੇ, ਇਹਨਾਂ ਨਾਲ ਹੀ ਵਾਰਦਾਤ ਹੁੰਦੀ ਹੈ।
ਅੱਛਾ ਅੱਛਾ।
पंजाब के लुधियाना में आज दिल्ली रोड नजदीक समराला चौक पर एक अज्ञात व्यक्ति का शव सड़क पर मिला। शव की हालत काफी खराब लग रही है। चेहरा और आंखें बुरी तरह से क्षतिग्रस्त हैं। व्यक्ति की मौत किन कारणों से हुई है, इस बारे में अभी पता नहीं चल पाया है।
ਵੀਰ, ਅੱਜ ਤੁਸੀਂ ਫੋਨ ਕੀਤਾ ਮੀਡੀਆ ਨੂੰ, ਉਸ ਤੋਂ ਬਾਅਦ ਮੀਡੀਆ ਇੱਥੇ ਪਹੁੰਚ ਗਈ ਸੀ, ਉਸ ਤੋਂ ਬਾਅਦ ਕਿੰਨਾ ਕੁ ਟਾਈਮ ਬਾਅਦ ਜਿਹੜਾ ਪ੍ਰਸ਼ਾਸਨ ਇੱਥੇ ਪਹੁੰਚਿਆ?
ਮੀਡੀਆ ਤਾਂ ਭਾਜੀ ਆਪਣੇ ਟਾਈਮ ਸਿਰ ਪਹੁੰਚ ਗਈ ਸੀਗੀ। ਫੋਨ ਕਰੋ ਤਾਂ 10 ਮਿੰਟ ਬਾਅਦ ਮੀਡੀਆ ਪਹੁੰਚ ਗਈ ਸੀ। ਪ੍ਰਸ਼ਾਸਨ ਜੀ ਆਪਣੇ ਪਹੁੰਚੇ ਹੁਣ 10 ਵਜੇ।
ਯਾਨੀ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀਗੀ?
ਪੂਰੇ 8:15 ਤੇ ਕਾਲ ਕੀਤੀ ਸੀ ਪ੍ਰਸ਼ਾਸਨ ਨੂੰ।
ਤੇ ਕਿੰਨੇ ਵਜੇ ਪਹੁੰਚੇ?
10 ਵਜੇ ਪਹੁੰਚੇ ਹੈ ਜੀ।
ਕੀ ਲੱਗਦਾ, ਕਿਵੇਂ ਦੇਖਦੇ ਹੋ ਇਸ ਕਾਰਜਕਾਰੀ?
ਇਹ ਕਾਰਨ 'ਚ ਪ੍ਰਸ਼ਾਸਨ ਦੀ ਢੀਲ ਬਹੁਤ ਆ ਜੀ, ਢਿੱਲ ਬਹੁਤ ਇਸ ਚੀਜ਼ ਨੂੰ।
ਕਿਉਂਕਿ ਇਹ ਅਸੀਂ ਦੇਖਿਆ ਸੀ 7:30 ਵਜੇ ਮੈਨੂੰ ਨਿਆਣਾ ਆਣ ਕੇ ਦੱਸ ਗਿਆ ਸੀਗਾ ਕਿ ਉਹਦਾ ਲਾਸ਼ ਪਈ ਆ। ਮੈਨੂੰ ਮਜ਼ਾਕ ਮਖੌਲ ਲੱਗਦਾ ਸੀਗਾ ਇਹ ਚੀਜ਼ਾਂ ਬਾਰੇ। ਫਿਰ ਮੈਂ ਆਣ ਕੇ ਵੇਖਿਆ, ਫਿਰ ਮੈਂ ਕਿਹਾ ਸੱਚੀ ਗੱਲ ਆ। ਫਿਰ ਆਂਢ ਗੁਆਂਢ ਤੇ ਕਹਿਣ ਲੱਗੇ ਕਿ ਮੀਡੀਆ ਨੂੰ ਫੋਨ ਕਰੋ, ਪੁਲਿਸ ਨੂੰ ਫੋਨ ਕਰੋ। ਫਿਰ ਮੈਂ ਮੀਡੀਆ ਨੂੰ ਕੀਤਾ ਜੀ ਭਾਜੀ, ਫਿਰ ਮੁਲਾਜ਼ਮ ਨੂੰ ਕੀਤਾ, ਪੀਸੀਆਰ ਨੂੰ ਕੀਤਾ। ਪੀਸੀਆਰ ਨੇ ਕਹਿੰਦੇ ਮੈਂ ਭੇਜ ਰਿਹਾ, ਭੇਜ ਰਿਹਾ। ਤਿੰਨ ਵਾਰੀ ਮੈਂ ਫੋਨ ਲਾਇਆ ਵਾ, ਤਿੰਨ ਵਾਰੀ ਮੈਨੂੰ ਇਹੀ ਜਵਾਬ ਆਉਣ ਡਿਆ ਕਿ ਮੈਂ 10 ਮਿੰਟ 'ਚ ਭੇਜਣ ਡਿਆ ਜੇ, ਤੇ 10 ਮਿੰਟ ਤੇ ਤਾਂ ਹਾਲੇ ਆਈ ਨਹੀਂ। ਹੁਣ 10 ਵਜੇ।
ਕਿੰਨੇ ਕੁ ਵਜੇ ਪਤਾ ਲੱਗਿਆ ਸੀ ਇਸ ਬੋਡੀ ਬਾਰੇ?
7:30 ਵਜੇ ਜੀ।
7:30।
ਮੈਨੂੰ ਇੱਧਰ ਜਿਹੜੇ ਨਿਆਣੇ ਸੀਗੇ ਬੱਚੇ, ਉਹ ਜਾਣ ਕੇ ਮੈਨੂੰ ਦੱਸ ਕੇ, ਕਿ ਮੈਂ ਤਾਂ ਗੱਡੀਆਂ ਦਾ ਕੰਮ ਕਰਦਾ ਸੀ ਤਾਂ ਕਰਕੇ।
ਅੱਛਾ ਜੀ, ਤੁਸੀਂ ਨੇੜੇ ਵਰਕਸ਼ਾਪ ਆ ਤੁਹਾਡੀ?
ਨਹੀਂ ਜੀ, ਮੈਂ ਸੈਕਿੰਡ ਹੈਂਡ ਗੱਡੀਆਂ, ਮੋਟਰਸਾਈਕਲ ਵਗੈਰਾ ਵੇਚਦਾ ਮੈਂ ਨਾ ਇੱਥੇ ਆਣ ਕੇ।
ਠੀਕ ਹੈ।
ਉਹ ਚੀਜ਼ ਕਰਕੇ ਮੈਂ ਧਿਆਨ ਨਾਲ ਰਹਿੰਦਾ ਵਾਂ।
ਕਿੰਨਾ ਕੁ ਟਾਈਮ ਹੋ ਗਿਆ ਨਾ?
ਮੈਂ ਤਾਂ ਜੀ 7:30 ਵਜੇ ਆਈ, 7:30 ਵਜੇ ਤਾਂ ਪਿਆ ਹੋਇਆ ਜੀ। ਉਹ 10 ਵੱਜ ਗਏ, 10:30 ਤੋਂ ਉੱਪਰ ਹੋ ਰਹੇ ਆ।
ਜਿਹੜੇ ਆਸ-ਪਾਸ ਲੋਕ ਰਹਿੰਦੇ ਨੇ, ਉਹਨਾਂ ਨੇ ਵੈਰੀਫਾਈ ਕੀਤਾ ਬੰਦਾ ਇਹਨਾਂ ਦਾ ਤਾਂ ਨਹੀਂ ਹੈਗਾ?
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ। ਉਹ ਜਿਹੜੇ ਆਸ-ਪਾਸ ਰਹਿੰਦੇ, ਉਹ ਕਹਿੰਦੇ ਕਿ 5 5:30 ਵਜੇ ਦਾ ਕਾਂਡ ਆ ਇਹ। ਕਿਉਂਕਿ 4 ਵਜੇ ਗੱਡੀ ਗਈ ਸੀ, 4 ਵਜੇ ਲਾਸ਼ ਕੋਈ ਨਹੀਂ ਸੀ ਇੱਥੇ।
ਕੀ ਲੱਗਦਾ ਇਸ ਨੂੰ ਮਾਰਿਆ ਵੀ ਇੱਥੇ ਗਿਆ ਜਾਂ ਫਿਰ ਮਾਰ ਕੇ ਕਿਤੋਂ ਲਿਆਂਦਾ ਗਿਆ?
ਭਾਜੀ, ਕੋਈ ਕਹਿੰਦਾ ਕਿ ਹਰ ਸਾਲ ਹੋਲੀ 'ਚ ਇੱਦਾਂ ਹੀ ਹੁੰਦਾ। ਪਿਛਲੇ ਸਾਲ ਵੀ ਹੋਲੀ ਤੋਂ 4 ਦਿਨ ਪਹਿਲਾਂ ਇੱਕ ਲਾਸ਼ ਮਿਲੀ ਸੀ ਪਰਲੇ ਪਾਸੇ ਨੂੰ। ਅੱਜ ਫੇਰ ਹੋਲੀ 4 ਦਿਨ ਆ ਗਈ, ਫੇਰ ਮਿਲ ਗਈ ਆ। ਕੋਈ ਕਹਿੰਦਾ ਮਾਰਿਆ, ਕੋਈ ਕਹਿੰਦਾ ਘਸੀਟ ਕੇ ਲਾਇਆ, ਕੋਈ ਕਹਿੰਦਾ ਅੱਖਾਂ ਕੱਢ ਦੇ, ਕੋਈ ਕਹਿੰਦਾ ਕੁੱਤੇ ਨੇ ਵੱਢ ਲਿਆ ਮੂੰਹ ਨੂੰ। ਕੋਈ ਇਨਕੁਆਰੀ ਅਸੀਂ ਨਹੀਂ ਦੱਸ ਸਕਦੇ, ਇਨਫੋਰਮੇਸ਼ਨ ਨਹੀਂ।
ਯਾਨੀ ਇਹ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਜਾਊਗੀ, ਜਾਣ ਪਛਾਣ ਹੋਊਗੀ ਤਾਂ ਹੀ ਪਤਾ ਲੱਗ ਸਕਦਾ ਵੀਰ ਜੀ।
ਠੀਕ ਹੈ ਵੀਰ। ਪਹਿਲਾਂ
ਸਾਨੂੰ 8 ਵਜੇ ਕਰੀਬ ਆਇਆ।
8 ਵਜੇ ਦੇ ਕਰੀਬ।
ਹਾਂਜੀ ਹਾਂਜੀ।
ਸਰ, ਕਿਹੜੀ ਜਗ੍ਹਾ ਜੀ ਹੈ, ਕਿਹੜੇ ਥਾਣੇ?
ਇਹ ਥਾਣਾ ਮੋਤੀ ਨਗਰ ਹੈ ਜੀ।
ਅੱਛਾ, ਇਸ ਦੀ ਕੋਈ ਪਹਿਚਾਣ ਵਗੈਰਾ ਹੋਈ ਹੈ?
ਇਹ ਪਛਾਣ ਇਹ ਚੈੱਕ ਕਰ ਲਿਆ, ਕੋਈ ਵੀ ਮਿਲਿਆ ਨਹੀਂ ਇਹਦਾ।
ਕੋਈ ਡਾਕੂਮੈਂਟ ਵਗੈਰਾ ਦੀ ਜੇਬ ਚੋਂ ਮਿਲਿਆ ਹੋਵੇ?
ਨਹੀਂ, ਕੋਈ ਨਹੀਂ ਮਿਲਿਆ ਜੀ।
ਅੱਛਾ, ਡੈੱਡ ਬੋਡੀ ਦੇਖਣ ਤੋਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ? ਮਰਡਰ ਹੋਇਆ ਹੈ, ਕੀ ਹੋਇਆ, ਐਕਸੀਡੈਂਟ ਹੈ ਜਾਂ ਕਿਸ ਤਰ੍ਹਾਂ ਤੁਹਾਨੂੰ ਲੱਗਦਾ?
ਇਹਦਾ ਤਫਤੀਸ਼ ਦੇ ਨਾਲ ਪਤਾ, ਡਾਕਟਰ ਦੱਸਣਗੇ।
ਫਿਰ ਵੀ ਕੋਈ ਮੁੱਢਲੀ ਜਾਂਚ ਦੇ ਵਿੱਚ ਤੁਹਾਨੂੰ ਕੋਈ ਇਹੋ ਜਿਹੇ ਤੱਥ ਸਾਹਮਣੇ ਆਏ ਹੈ?
ਨਹੀਂ, ਕੋਈ ਨਹੀਂ ਆਇਆ ਸਾਹਮਣੇ।
ਬੋਡੀ ਦੇ ਨਿਸ਼ਾਨ ਕਿਸ ਤਰੀਕੇ ਦੇ ਲੱਗ ਰਹੇ ਹੈ? ਕੋਈ ਵਾਰ ਲੱਗ ਰਿਹਾ ਹੈ ਜਾਂ ਕੋਈ ਐਕਸੀਡੈਂਟ ਕੇਸ ਲੱਗ ਰਿਹਾ ਹੈ?
ਇਹਦਾ ਤਫਤੀਸ਼ ਕੀਤੇ ਤੇ ਪਤਾ ਲੱਗੂ, ਐਸਐਚਓ ਸਾਹਿਬ ਆ ਰਹੇ ਸਾਡੇ।
ਚਿਹਰੇ ਦੀ ਸ਼ਕਲ ਬੜੀ ਖਰਾਬ ਹੈ, ਕਈ ਲੋਕਾਂ ਦਾ ਕਹਿਣਾ ਹੈ। ਤੁਹਾਨੂੰ ਕੀ ਦਿਖਿਆ?
ਚਲੋ ਤਫਤੀਸ਼, ਐਸਐਚਓ ਸਾਹਿਬ ਆ ਰਹੇ ਆ, ਤਫਤੀਸ਼ ਕਰਕੇ ਤੇ ਬਾਕੀ ਜੋ ਡਾਕਟਰ ਦੱਸਣਗੇ ਉਸ ਹਿਸਾਬ ਨਾਲ ਫਿਰ।
ਕੋਈ ਇੱਕ ਇੱਥੇ ਲੋਕਾਂ ਨਾਲ ਕਿਹਾ ਜਾਂਦਾ ਵੀ ਪਿਛਲੀ ਦੀਵਾਲੀ ਨੂੰ ਵੀ ਆਹ ਹੋਲੀ ਨੂੰ ਵੀ ਇਹ ਚਾਂਸ ਹੋਇਆ ਸੀਗਾ, ਹੁਣ ਦੁਬਾਰਾ ਫਿਰ ਹੋਲੀ ਆ ਗਈ ਆ 4 ਦਿਨ ਬਾਅਦ, ਫਿਰ ਹੁਣ ਉਹੀ ਚਾਂਸ ਹੋਇਆ।
ਠੀਕ ਹੋਇਆ ਹੋਊਗਾ ਪਹਿਲਾਂ। ਮੇਰੀ ਡਿਊਟੀ, ਮੈਂ 4 ਕੁ ਮਹੀਨੇ ਹੋ ਗਏ ਇੱਧਰ ਆਏ ਨੂੰ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ।
ਠੀਕ ਹੈ, ਠੀਕ ਹੈ ਸਰ, ਤੁਹਾਨੂੰ ਪਤਾ ਲੱਗਿਆ ਦੱਸ ਦਿਓ।
ਜਾਣਕਾਰੀ ਦੇ ਦਿਓ।
ਉਹਨਾਂ ਦੇ ਨਾਲ ਹੀ ਫੋਨ ਆਇਆ ਸਰ ਕੰਟਰੋਲ ਤੋਂ ਵੀ ਡੈੱਡ ਬੋਡੀ ਪਈ ਆ। ਮੈਂ ਮੌਕੇ ਤੇ ਦੇਖਿਆ ਆਣ ਕੇ, ਜਿਹੜੇ ਹਾਲਾਤ ਮੈਨੂੰ ਲੱਗੇ ਨੇ, ਉਹ ਆਪਣੇ ਐਸਓਚਓ ਸਾਹਿਬ ਵੈਰੀਫਾਈ ਕਰਨਗੇ ਆਣ ਕੇ ਵੀ ਕੀ ਕੀ ਨਹੀਂ।
ਤੁਹਾਨੂੰ ਕੀ ਲੱਗਦਾ ਹੈ ਬੋਡੀ ਦੇ ਹਾਲਾਤ ਦੇਖ ਕੇ?
ਨਹੀਂ, ਉਹ ਸਾਡੇ ਜਿਹੜੇ ਤਫਤੀਸ਼ੀ ਅਫਸਰ ਹੁੰਦੇ ਨਾ ਆਪਣੇ ਐਸਓਚਓ ਸਾਹਿਬ ਆਉਣਗੇ ਮੌਕੇ ਤੇ, ਉਹ ਸਭ ਕੁਝ ਦੇਖਣਗੇ ਆਣਗੇ ਵੀ ਕਿਹੜੇ ਦੇ ਹਾਲਾਤਾਂ ਦੇ ਨਾਲ ਕੀ ਡੈੱਡ ਬੋਡੀ ਆ। ਠੀਕ ਹੈ ਜੀ।
ਠੀਕ ਹੈ। ਲੋਕਾਂ ਵੱਲੋਂ ਕੋਈ ਜਾਣਕਾਰੀ ਮਿਲੀ ਹੈ ਇੱਥੋਂ?
ਮੈਂ ਪਤਾ ਕਰ ਰਿਹਾ ਸਾਰੇ ਤੱਕ ਵੈਰੀਫਾਈ ਕਰ ਰਿਹਾ।
ਇਹਨਾਂ ਕੋਲੋਂ ਕੋਈ ਡਾਕੂਮੈਂਟ ਵਗੈਰਾ ਜਿੱਥੇ ਸ਼ਨਾਖਤ ਹੋ ਸਕੇ?
ਅਜੇ ਕੁਝ ਨਹੀਂ ਸਰ ਦੇਖਿਆ, ਸਾਹਿਬ ਆਣ ਕੇ ਦੇਖਣਗੇ, ਸਾਰਾ ਕੁਝ ਕਰਨਗੇ ਆਣ ਕੇ।
ਤੁਸੀਂ ਕੋਈ ਚੈੱਕ ਨਹੀਂ ਕੀਤਾ ਹੈ?
ਅਸੀਂ ਚੈੱਕ ਨਹੀਂ ਕੀਤਾ ਜੀ।